ਜਦ ਮੈਂ ਅੰਦਰ ਚੁੱਭੀ ਲਾਉਣਾ, ਇਕਾਂਤ ਦੇ ਵਿੱਚ ਆਪਣੇ ਅੰਦਰ ਦੀ ਸੋਝੀ ਜਾਂ ਗੁਰੂ ਦੇ ਸਿਮਰਨ ਬਾਣੀ ਵਿੱਚ ਜੁੜਦਾ, ਮੈਨੂੰ ਪਤਾ ਲੱਗਦਾ ਇਹ ਇੱਕ ਵਿਕਾਰ ਨਹੀਂ, ਇਹ ਪੰਜ ਵਿਖਾਦੀ ਨੇ। ਪੰਜ ਗੜਬੜ ਕਰਨ ਵਾਲੇ, ਗਫ-, ਗਲਤਾਨ ਗਫਲਤ ਦੇ ਵਿੱਚ ਮਨ ਨੂੰ ਧੱਕਾ ਦੇਣ ਵਾਲੇ ਪੰਜ ਵਿਕਾਰ ਨੇ। ਅਵਰ ਪੰਚ ਹਮ ਏਕ ਜਨਾ ਕਿਉ ਰਾਖੋ ਕਰ ਬਾਰ ਮਨਾ, ਇਹ ਵਾਲੀ ਹਾਲਤ ਹੈ। ਪੰਚ ਵਿਖਾਦੀ ਏਕ ਗਰੀਬਾ, ਤੇ ਮੈਂ ਗਰੀਬੜਾ ਜਾਂ ਜੀ ਉਹਨਾਂ ਦੇ ਅੱਗੇ। ਏਤੇ ਕੂਕਰ ਹਉ ਬੇਗਾਨਾ ਭੌਕਾਂ ਇਸ ਸੰਤਾਈ। ਹਾਲ ਤੇ ਮੇਰਾ ਇਹੀ ਹੈ ਕਿ ਬੇਗਾਨੀ ਜੂ ਦੇ ਵਿੱਚ ਮੈਂ ਕੁੱਤੇ ਦੀ ਦਿਆਂ ਹੀ ਹਾਂ, ਤੇ ਬੇਗਾਨੇ ਇਲਾਕੇ ਦੇ ਵਿੱਚ ਕੋਈ ਕੁੱਤਾ ਵੜ ਜੇ ਨਾ, ਤੇ ਉਸ ਇਲਾਕੇ ਦੇ ਕੁੱਤੇ ਉਹਨੂੰ ਨੋਚ ਕੇ ਉਹਨੂੰ ਵੱਢ, ਵੱਢਣ ਜੋਗਾ ਕਰ ਦਿੰਦੇ, ਵੱਢ, ਵੱਢ ਖਾਂਦੇ ਨੇ ਉਹਨੂੰ। ਉਹ ਵਿਚਾਰਾ ਪੂਛ ਨੂੰ ਦੱਬ ਕੇ ਭੱਜਦਾ ਤੇ ਮਾੜਾ ਮਾੜਾ ਭੌਂਕਦਾ, ਉਸ ਇਲਾਕੇ ਵਿੱਚੋਂ ਨਿਕਲਣ ਦੀ ਕਰਦਾ। ਜਦ ਮੈਂ ਸਿਮਰਨ ਕਰਕੇ ਆਪਣੇ ਅੰਤਰੀਵ, ਆਪਣੇ ਅੰਤਸ਼ਕਰਨ ਨੂੰ ਦੇਖਿਆ ਤੇ ਮੈਨੂੰ ਇਹ ਪਤਾ ਲੱਗਿਆ ਇਹ ਪੰਜ ਧਾਨਕ ਬਿਖਾਦੀ ਮੇਰੇ ਉੱਤੇ ਟੁੱਟ ਕੇ ਪੈ ਗਏ। ਤੇ ਹੁਣ ਮੈਂ ਕੋਈ ਫੜੀ ਮਾਰਾਂ, ਮੈਂ ਦਾਅਵਾ ਕਰਾਂ ਕਿ ਜੀ ਮੈਂ ਜਿੰਨਾ ਨਾਮ ਜਪਿਆ ਕਿਸੇ ਨੇ ਨਹੀਂ ਜਪਿਆ, ਤੇ ਉੱਥੋਂ ਹੀ ਗੁਰੂ ਮੈਨੂੰ ਪੁੱਛੇਗਾ, ਭਰਾਵਾ ਤੂੰ ਕਿਉਂ ਜਪਿਆ ਦੱਸ। ਫਿਰ ਸੱਚ ਅਸਲੀਅਤ ਇਹ ਹੈ ਕਿ ਮੈਂ ਇਹਨਾਂ ਪੰਜਾਂ ਤੋਂ ਬਚਣ ਵਾਸਤੇ ਜਪਿਆ, ਮੈਂ ਦੁਨੀਆ ਨੂੰ ਪਾਰ ਤਾਰਾ ਜਾਂ ਮੈਂ ਰੱਬ ਬਣਨ ਵਾਸਤੇ ਥੋੜ੍ਹੀ ਜਪ ਲਿਆ, ਜਾਂ ਮੈਂ ਕੋਈ ਸੰਤ ਜਾਂ ਬ੍ਰਹਮ ਗਿਆਨੀ ਥੋੜ੍ਹੀ ਬਣ ਗਿਆ। ਮੈਂ ਐਡਾ ਕੁ ਜਪਿਆ ਕਿ ਮੈਂ ਇਹਨਾਂ ਪੰਜ ਵਿਕਾਰਾਂ ਤੋਂ ਆਪਣੀ ਜਾਨ ਬਚਾ ਸਕਾਂ। ਪੰਜ ਬਿਖਾਦੀ ਏਕ ਗਰੀਬਾ ਰਾਖੋ ਰਾਖਨ ਹਾਰੇ, ਹੇ ਰਖਵਾਲੇ ਪ੍ਰਭੂ ਰਾਖਾ ਏਕ ਹਮਾਰਾ ਸੁਆਮੀ ਸਗਲ ਘਟਾ ਕਾ ਅੰਤਰ ਜਾਮੀ। ਰਾਖ ਪਿਤਾ ਪ੍ਰਭ ਮੇਰੇ, ਇਹ ਵਾਲੀ ਅਵਸਥਾ ਹੈ। ਸੱਚੇ ਪਾਤਸ਼ਾਹ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ, ਮੈਂ ਨਾਮ ਤੇਰਾ ਆਧਾਰ, ਤੁਸੀਂ ਰੱਖਣ ਵਾਲੇ ਹੋ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਪੰਜ ਬਿਖਾਦੀ ਏਕ ਗਰੀਬਾ, ਮੈਂ ਗਰੀਬੜਾ ਜਾਂ ਉਹਨਾਂ ਦੇ ਅੱਗੇ। ਰਾਖੋ ਰਾਖਨ ਹਾਰੇ ਪ੍ਰਭੂ ਤੂੰ ਰੱਖੋ, ਤੁਸੀਂ ਰੱਖੋ। ਖੇਦ ਕਰਹਿ ਅਰ ਬਹੁਤ ਸੰਤਾਵਹਿ ਆਇਓ ਸ਼ਰਨ ਤੁਹਾਰੇ। ਇਹ ਬਹੁਤ ਤੰਗ ਕਰਦੇ ਨੇ। ਖੇਦ ਦਾ ਮਤਲਬ ਹੈ ਇਹ ਗੜਬੜੀ ਕਰਦੇ ਨੇ, ਇਹ ਪੰਜੇ ਮੈਨੂੰ ਦੁੱਖ ਦਿੰਦੇ ਨੇ, ਮੇਰੇ ਅੰਦਰ ਬੇਸੰਜਮਾਪੁਣਾ ਪੈਦਾ ਕਰਦੇ ਨੇ, ਤੌਖਲਾ ਪੈਦਾ ਕਰਦੇ ਨੇ, ਮੇਰੇ ਅੰਦਰ ਤਰਥੱਲੀ ਮਚਾਉਂਦੇ ਨੇ, ਟਿਕ ਕੇ ਮੈਨੂੰ ਬਹਿਣ ਨਹੀਂ ਦਿੰਦੇ। ਖੇਦ ਕਰਹਿ, ਇਹ ਪਰੇਸ਼ਾਨ ਕਰਦੇ ਨੇ, ਸੁੱਤਿਆਂ ਵੀ ਤੇ ਜਾਗਦਿਆਂ ਵੀ, ਤੁਰਿਆਂ ਵੀ ਤੇ ਬੈਠਿਆਂ ਵੀ, ਖਾਂਦਿਆਂ ਵੀ ਤੇ ਸੋਚਿਆਂ ਵੀ, ਹਰ ਵੇਲੇ ਬਾਣੀ ਪੜ੍ਹਦਿਆਂ ਵੀ। ਸੱਚੇ ਪਾਤਸ਼ਾਹ ਮੈਂ ਤੁਹਾਡੀ ਸ਼ਰਨ ਆਇਆ, ਮੈਨੂੰ ਰੱਖ ਲਓ ਜੀ।
ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਛੋਟਹਿ ਕਤੂ ਨਾਹੀ। ਏਕ ਬਾਤ ਸੁਣ ਤਾ ਕੀ ਓਟਾ, ਸਾਧ ਸੰਗ ਮਿਟ ਜਾਈ।
ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਮੈਂ ਹਾਰ ਚੁੱਕਾ, ਬਹੁਤ ਯਤਨ ਕਰ ਲਏ ਨੇ, ਬੜੇ ਯਤਨ ਕਰ ਲਏ ਨੇ ਮੈਂ ਇਸ ਮਨ ਨੂੰ ਰੋਕਣ ਵਾਸਤੇ, ਪਰ ਇਹ ਮਨ ਕਾਬੂ ਨਹੀਂ ਆਉਂਦਾ। ਇਹ ਤੇ ਇਸ ਤਰ੍ਹਾਂ ਕੋਈ ਕਹੇ ਜੀ ਮੈਂ ਤੇ ਵੇਦਾਂ ਨੂੰ ਵੀ ਰੱਟ ਲਿਆ, ਮੈਂ ਬਾਣੀ ਵੀ ਪੜ੍ਹ ਲਈ ਹੈ, ਮੈਂ ਬਹੁਤ ਕੁਛ ਸ਼ਬਦ ਵੀ ਕੰਠ ਕਰ ਲਏ ਨੇ, ਪਰ ਜਦ ਗੁਰੂ ਦੀ ਕਿਰਪਾ ਹੀ ਨਹੀਂ ਲਈ, ਜਦ ਅਹੰਗ ਨੂੰ ਹੀ ਨਹੀਂ ਭੰਨਿਆ ਆਪਣੇ ਅੰਦਰ ਦੇ, ਮੈਂ ਹੀ ਨਹੀਂ ਖਤਮ ਹੋਈ, ਫਿਰ ਇਹ ਕਿੱਥੋਂ ਖਤਮ ਹੋਣਗੇ? ਬੜਾ ਕੁਛ ਮਹਾਰਾਜ ਜੀ ਦੀ ਬਾਣੀ ਵਿੱਚ ਜ਼ਿਕਰ ਹੈ ਜੀ, ਜਿੱਥੇ ਵਿੱਚ ਚਾਰ ਵਰਣ ਚੌਹਾਂ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ, ਸੁੰਦਰ ਸੁਘੜ ਸਰੂਪ ਸਿਆਣੇ ਪਾਂਚੋ ਹੀ ਮੋਹਿ ਛਲੀ ਰੇ। ਮੈਂ ਜਿੰਨਾ ਮਰਜ਼ੀ ਸਿਆਣਾ ਤੇ ਚਲਾਕ ਹੋ ਜਾਂ, ਅੱਜ ਮੈਂ ਧਰਮੀ ਹਾਂ, ਕੱਲ੍ਹ ਭਲਕੇ ਨੂੰ ਮੈਂ ਪਾਪੀ ਵੀ ਹੋ ਸਕਦਾ। ਇਹਨਾਂ ਵਿਕਾਰਾਂ ਦਾ ਕੁਛ ਨਹੀਂ ਪਤਾ। ਅੱਜ ਮੇਰੇ ਅੰਦਰ ਦਾਨ ਦੇਣ ਦਾ ਖਿਆਲ ਆਇਆ, ਉਹੀ ਖਿਆਲ ਅਗਲੇ ਪਲ ਦੇ ਵਿੱਚ ਚੋਰੀ ਕਰਨ ਦਾ ਵੀ ਆ ਸਕਦਾ ਜੀ, ਖੋਹਣ ਦਾ ਵੀ ਆ ਸਕਦਾ। ਅੱਜ ਮੈਂ ਬੜਾ ਦਿਆਲੂ ਬਣ ਰਿਹਾ, ਦਇਆ ਆ ਗਈ, ਕੱਲ੍ਹ ਨੂੰ ਮੇਰੇ ਅੰਦਰ ਖੂੰਖਾਰਤਾ ਵੀ ਆ ਸਕਦੀ ਹੈ। ਮੇਰੇ ਅੰਦਰ ਦਾ ਸੁਭਾਅ ਬਦਲ ਰਿਹਾ ਹੈ। ਕਰ ਕਰ ਹਾਰਿਓ ਅਨਕ ਬਹੁ ਭਾਂਤੀ, ਬੜਾ ਕੁਝ ਕਰਕੇ ਦੇਖ ਲਿਆ, ਛੋਡਹਿ ਕਥੂ ਨਾਹੀ। ਇਹ ਪੰਜ ਵੈਰੀ ਮੇਰਾ ਪਿੱਛਾ ਨਹੀਂ ਛੱਡਦੇ, ਇਹ ਤੇ ਮੇਰੇ ਨਾਲ ਚਿੰਬੜੇ ਪਏ ਨੇ, ਇਹ ਤੇ ਮੇਰੇ ਅੰਦਰ ਦੇ, ਕਿਉਂਕਿ ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨਮੁਖਾਂ ਸਾਧ ਨਾ ਪਾਇਆ। ਇਹ ਅੰਦਰ ਦੇ ਅੰਮ੍ਰਿਤ ਨੂੰ ਲੂਟ ਰਹੇ ਨੇ। ਏਕ ਬਾਤ ਸੁਣ ਤਾਕੀ ਓਟਾ, ਇੱਕ ਗੱਲ ਮੈਂ ਸੁਣੀ ਹੈ ਜੀ। ਕਿਹੜੀ ਗੱਲ ਸੁਣੀ ਹੈ? ਸਾਰੇ ਜਪੋ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਇਹ ਗੱਲ ਮੇਰੇ ਕੰਨੀ ਪਈ ਹੈ ਕਿ ਜੇ ਕਿੱਥੇ ਮੈਨੂੰ ਠੰਡ ਮਿਲਣੀ ਹੈ, ਸ਼ਾਂਤੀ ਮਿਲਣੀ ਹੈ, ਸਬਰ ਮਿਲਣਾ ਹੈ, ਉਹ ਹੈ ਸੰਗਤ। ਹੁਣ ਮੇਲੇ ਦਾ ਸੰਕਲਪ ਕੀ ਸੀ? ਮੇਲੇ ਦਾ ਸੰਕਲਪ ਇਹ ਸੀ ਕਿ ਗੁਰੂ ਕੇ ਸਿੱਖ ਆਉਣ ਤੇ ਜੋੜ ਮੇਲ ਕਰਨ, ਸੰਗਤ ਵਿੱਚ ਮਿਲ ਕੇ ਬੈਠਣ, ਆਪਣੇ ਦਿਲ ਦੀਆਂ ਗੱਲਾਂ ਕਰਨ, ਸਾਂਝੀਆਂ ਕਰਨ, ਰੱਬ ਦੀ ਪ੍ਰਾਪਤੀ ਦੇ ਸਾਧਨ ਪੁੱਛਣ। ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ, ਤੇ ਆਪਣੇ ਸਮਾਜ ਦੇ ਵੀ ਦੁੱਖ ਦਰਦ ਸਾਂਝੇ ਕਰਨ। ਇਹੀ ਤੇ ਹੋਲਾ ਮਹੱਲਾ ਹੈ ਕਿ ਸੰਗਤ ਆਏ, ਇਕੱਠੀ ਹੋਏ, ਇਕਾਂਤ ਹੋਏ। ਅਸੀਂ ਘਰ ਬੈਠੇ ਹੋਏ ਹਾਂ ਨਾ, ਡਿਪਰੈਸਡ ਹਾਂ, ਉੱਠ ਕੇ ਸੰਗਤ ਵਿੱਚ ਆਓ, ਅੱਧਾ ਡਿਪਰੈੱਸ਼ਨ ਖਤਮ ਹੋ ਜਾਏਗਾ। ਸੱਚੀ ਗੱਲ ਹੈ ਜੀ। ਏਕ ਬਾਤ ਸੁਣ ਤਾਕੀ ਓਟਾ, ਇਹ ਗੱਲ ਮੈਂ ਸੁਣੀ ਹੈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲਤ ਤੇਹ ਮਿਲੰਤ ਜਮ ਤਰਾਸ ਮਿਟਾਈ ਕਰਦਾਸ, ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾ। ਇਹ ਗੱਲ ਸੁਣੀ ਹੈ ਮੈਂ। ਏਕ ਬਾਤ ਸੁਣ ਤਾਕੀ ਓਟਾ, ਉਹਦੀ ਓਟ ਸਦਾ ਰਹਿਣ ਵਾਲੀ ਹੈ। ਸਾਧ ਸੰਗ ਮਿਟ ਜਾਹੀ, ਇਹ ਪੰਜਾਂ ਦਾ ਅਸਰ ਸੰਗਤ ਵਿੱਚ ਆ ਕੇ ਖਤਮ ਹੁੰਦਾ। ਹੁੰਦੇ ਹੁੰਦੇ ਅੱਜ ਥੋੜਾ, ਕੱਲ੍ਹ ਥੋੜਾ, ਥੋੜੇ ਥੋੜੇ ਕਰਦਿਆਂ ਰੰਗ ਲਾਗਤ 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 ਹੈ। ਇਹ ਨਾਮ ਦਾ ਰੰਗ ਚੜ੍ਹਦਾ ਹੈ। ਸਾਧ ਸੰਗਤ ਵਿੱਚ ਇਹਨਾਂ ਪੰਜਾਂ ਦਾ ਜ਼ਹਿਰ ਘਟਦਾ ਹੈ, ਫਿਰ ਮੁੜ ਕੇ ਖਤਮ ਹੋ ਜਾਂਦਾ ਹੈ।